ਜੈ ਦਾਤਿਆਂ ਦੀ ਤ੍ਰਿਵੇਣੀ ਮੰਦਰ ਰੋਜ਼ਾ ਸ਼ਰੀਫ ਪਿੰਡ ਇੰਦਣਾਂ ਕਲਾਸਕੇ ਵਿਖੇ ਸਾਈਂ ਰਾਮਦਿੱਤੇ ਸ਼ਾਹ ਜੀ ਕਾਦਰੀ ਦਰਬਾਰ, ਸਾਈਂ ਸਰੀਏ ਸ਼ਾਹ ਜੀ ਕਾਦਰੀ ਜੀ ਦਾ ਸਾਲਾਨਾ ਜੋੜ ਮੇਲਾ ਅਤੇ ਸਾਈਂ ਸਾਧੂ ਸ਼ਾਹ ਜੀ ਦਾ ਬਰਸੀ ਸਮਾਗਮ ਦਰਬਾਰ ਦੇ ਗੱਦੀ ਨਸ਼ੀਨ ਬਲਦੇਵ ਸ਼ਾਹ ਜੀ ਕਾਦਰੀ, ਉਹਨਾਂ ਦੀ ਰਹਿਨੁਮਾਈ ਹੇਠ ਸਾਲਾਨਾ ਜੋੜ ਮੇਲਾ ਜਿਹੜਾ ਸਮੂਹ ਸੰਗਤਾਂ ਅਤੇ ਨਗਰ ਨਿਵਾਸੀ NRI ਵੀਰਾਂ ਭੈਣਾਂ ਦੇ ਸਹਿਯੋਗ ਦੇ ਨਾਲ ਤਿੰਨ ਰੋਜ਼ਾ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ। ਸੋ ਇਸ ਮੌਕੇ ਪਹਿਲੇ ਦਿਨ ਝੰਡਾ ਚੜ੍ਹਾਉਣ ਦੀ ਰਸਮ ਕੀਤੀ ਗਈ, ਚਿਰਾਗ ਰੋਸ਼ਨ ਕੀਤੇ ਗਏ। ਉਪਰੰਤ ਦੇਰ ਰਾਤ ਕਵਾਲੀਏ ਮਹਿਫਲ ਸਜਾਈ ਗਈ। ਦੂਸਰੇ ਦਿਨ 11 ਵਜੇ ਸਟੇਜ ਦੀ ਕਾਰਵਾਈ ਸ਼ੁਰੂ ਕੀਤੀ ਗਈ, ਜਿਸ ਵਿੱਚ ਨਾਮਵਰ ਕਲਾਕਾਰਾਂ ਨੇ, ਕਵਾਲ ਐਂਡ ਪਾਰਟੀਆਂ ਨੇ ਆਪਣੇ ਕਵਾਲੀਆਂ ਪੇਸ਼ ਕੀਤੀਆਂ ਅਤੇ ਮਹਿਫਲ ਸਜਾਈ ਗਈ। ਇਸ ਮੌਕੇ ਤੀਸਰੇ ਦਿਨ ਬਹੁਤ ਹੀ ਨਾਮਵਰ ਕਵਾਲ ਐਂਡ ਪਾਰਟੀਆਂ ਨੇ ਆਪਣੇ ਆਪਣੇ ਹਾਜ਼ਰੀ ਲਵਾਈ, ਜਿਸ ਵਿੱਚ ਆਈਆਂ ਸੰਗਤਾਂ ਨੂੰ ਬਾਬਾ ਜੀ ਰਾਮਦਿੱਤੇ ਸ਼ਾਹ ਜੀ ਕਾਦਰੀ, ਸਾਈਂ ਸਰੀਏ ਸ਼ਾਹ ਜੀ ਕਾਦਰੀ, ਸਾਈਂ ਸਾਧੂ ਸ਼ਾਹ ਜੀ ਕਾਦਰੀ, ਸਾਈਂ ਮਿਹਰ ਸ਼ਾਹ ਜੀ ਕਾਦਰੀ ਅਤੇ ਫੱਕਰ ਫਕੀਰਾਂ ਦੀ ਮਹਿਮਾ ਦਾ ਗੁਣਗਾਨ ਕਰਕੇ ਆਈਆਂ ਸੰਗਤਾਂ ਨੂੰ ਝੂਮਣ ਲਾ ਦਿੱਤਾ। ਸੋ ਤੁਸੀਂ ਦੇਖ ਰਹੇ ਹੋ ਦੋਸਾਂਝ ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ ਰਿਪੋਰਟ DOSANJH live news channel ਰਾਹੀਂ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਤੇ ਸ਼ੇਅਰ ਕਰੋ ਵੀਡੀਓ ਨੂੰ। ਲੈ ਚੱਲਦੇ ਹਾਂ ਤੁਹਾਨੂੰ ਸਿੱਧੀਆਂ ਤਸਵੀਰਾਂ ਦੇ ਨਾਲ, ਜਿੱਥੇ ਕਵਾਲੀਏ ਮਹਿਫਲ ਦਾ ਆਨੰਦ ਮਾਣਦੇ ਹੋਏ ਔਰ ਇਹ ਕਲਾਕਾਰ ਲੱਗੇ ਹੋਏ ਆ ਫੱਕਰ ਫਕੀਰ, ਵੱਖ-ਵੱਖ ਡੇਰਿਆਂ ਤੋਂ ਫੱਕਰ ਫਕੀਰਾਂ ਨੇ ਆਈਆਂ ਸੰਗਤਾਂ ਨੂੰ ਦਰਸ਼ਨ ਦੀਦਾਰੇ ਦਿੱਤੇ ਤੇ ਤਿੰਨੋਂ ਦਿਨ ਗੁਰੂ ਕੇ ਲੰਗਰ, ਬਾਬਾ ਜੀ ਦੇ ਲੰਗਰ ਭੰਡਾਰੇ ਅਤੇ ਹੋਰ ਲੰਗਰਾਂ ਦਾ
ਜਿਹੜਾ ਆ ਗਿਆ ਮੁਸ਼ਕਿਲ ਆਸਾਨ ਹੋ ਗਈ। ਆਸਾਨ ਹੋ ਗਈ, ਜਿਹੜਾ ਆ ਗਿਆ ਮੁਸ਼ਕਿਲ ਆਸਾਨ ਹੋ ਗਈ। ਨਾਰਾ ਮੌਲਾ ਅਲੀ ਦਾ ਲਾਇਆ ਜਿਹਨੇ, ਮੌਲਾ ਅਲੀ ਦਾ ਲਾਇਆ ਜਿਹਨੇ, ਫਤਿਹ ਉਸ ਨੂੰ ਵਿੱਚ ਮੈਦਾਨ ਹੋ ਗਈ।
ਮੌਲਾ ਅਲੀ ਕੇ ਜ਼ਿਕਰ ਨੇ ਮੇਰੀ ਰੂਹ ਕੋ।
ਫੈਜ਼ ਅਲੀ ਦਾ ਦਾਤਾ ਹਜਵੇਰੀ ਉੱਤੇ, ਫੈਜ਼ ਅਲੀ ਦਾ ਦਾਤਾ ਹਜਵੇਰੀ ਉੱਤੇ।
ਮੌਲਾ ਅਲੀ ਕੇ ਜ਼ਿਕਰ ਨੇ
ਮੇਰੀ ਰੂਹ ਕੋ ਹੈ ਨਿਖਾਰਾ, ਮੌਲਾ
ਮੇਰੀ ਰੂਹ ਕੋ ਹੈ ਨਿਖਾਰਾ।
ਮੌਲਾ ਅਲੀ,
ਮੌਲਾ ਅਲੀ ਕੇ ਜ਼ਿਕਰ ਨੇ ਮੇਰੀ ਰੂਹ ਕੋ ਹੈ ਨਿਖਾਰਾ। ਮੌਲਾ ਅਲੀ ਕੇ ਜ਼ਿਕਰ ਨੇ ਮੇਰੀ ਰੂਹ ਕੋ ਹੈ ਨਿਖਾਰਾ। ਮੌਲਾ ਅਲੀ ਕੇ ਜ਼ਿਕਰ ਨੇ ਮੇਰੀ ਰੂਹ ਕੋ ਹੈ ਨਿਖਾਰਾ।
ਅਲੀ ਅਲੀ ਦਾ ਤੂੰ ਵਿਰਦ ਪੁਗਾਇਆ ਕਰ।
ਅਲੀ ਅਲੀ ਦਾ ਤੂੰ ਵਿਰਦ ਪੁਗਾਇਆ ਕਰ।
ਅਲੀ ਅਲੀ ਦਾ ਤੂੰ ਵਿਰਦ ਪੁਗਾਇਆ ਕਰ।
ਅਲੀ ਦਾ ਤੂੰ ਵਿਰਦ ਪੁਗਾਇਆ ਕਰ।
ਗੱਲ ਬਣ ਜੂ, ਗੱਲ ਬਣ ਜੂ, ਅਲੀ ਦਾ ਨਾਰਾ ਲਾਇਆ ਕਰ।
ਗੱਲ ਬਣ ਜੂ ਅਲੀ ਦਾ ਨਾਰਾ ਲਾਇਆ ਕਰ। ਅਲੀ ਸਭ ਦੀਆਂ ਮੁਸ਼ਕਿਲਾਂ ਨੂੰ ਟਾਲਦਾ, ਅਲੀ ਸਭ ਦੀਆਂ ਮੁਸ਼ਕਿਲਾਂ ਨੂੰ ਟਾਲਦਾ। ਅਲੀ ਸਭ ਦੀਆਂ ਵੇਖੋ ਲੰਘ ਟਾਲਦਾ।
ਯਾਰਾਂ ਦੋਸਤਾਂ ਦੀ ਫਰਮਾਇਸ਼ ਤੋਂ, ਕਿਉਂਕਿ ਅੱਜ ਇਹ ਜਿਹੜਾ ਇਹ ਪ੍ਰੋਗਰਾਮ, ਇਹ ਮਹਿਫਲ ਸਰਕਾਰ ਦੇ ਨਾਮ ਨੂੰ ਯਾਦ ਕਰਦੇ ਆਂ, ਉਹਨਾਂ ਦੀ ਯਾਦ ਨੂੰ ਸਮਰਪਿਤ, ਉਹਨਾਂ ਦੀ ਬਰਸੀ ਮਨਾਈ ਜਾ ਰਹੀ ਹੈ। ਤੇ ਯਾਰਾਂ ਦੋਸਤਾਂ ਦੀ ਫਰਮਾਇਸ਼ ਹੈ, ਉਹ ਕਲਾਮ ਮੈਂ ਪੇਸ਼ ਕਰ ਰਿਹਾ।
ਜਿਹੜੇ ਦਿਨ ਦਾ ਤੂੰ ਮੁਖ ਮੋੜਿਆ, ਹਾਸਿਆਂ ਵੀ ਮੁਖ ਮੋੜੇ।
ਦਿਨ ਦਾ ਤੂੰ ਮੁਖ ਮੋੜਿਆ, ਹਾਸਿਆਂ ਵੀ ਮੁਖ ਮੋੜੇ।
ਪਿਆਰ ਦੇ ਫੁੱਲ ਬਿਨ ਖਿੜਿਓਂ ਸੁੱਕ ਗਏ, ਐਸੇ ਪਏ ਵਿਛੋੜੇ।
ਓ ਪਿਆਰ ਦੇ ਫੁੱਲ,
ਸੁੱਕ ਗਏ, ਐਸੇ ਪਏ ਵਿਛੋੜੇ।
ਹਿਜਰੋਂ ਪੀੜ ਅੱਖਾਂ ਵਿੱਚ ਰੜਕੇ, ਦੁੱਖ ਦੀਆਂ ਵਾਂਗਰ ਫੋੜੇ।
ਦੁੱਖ ਦੀਆਂ
ਸਾਦਕ ਹੰਝੂਆਂ ਮਾਰ ਕੇ ਛੱਲਾਂ, ਸਾਦਕ ਹੰਝੂਆਂ ਮਾਰ ਕੇ ਛੱਲਾਂ, ਪਲਕਾਂ ਦੇ ਵਣ ਤੋੜੇ, ਜਦੋਂ ਮਿੱਠੀ ਨੀਂਦੇ ਸੌਂਦੀ ਏ ਖੁਦਾਈ। ਜਦੋਂ ਮਿੱਠੀ ਨੀਂਦੇ ਸੌਂਦੀ ਏ ਖੁਦਾਈ। ਸੌਂਹ ਰੱਬ ਦੀ ਨਾ ਅੱਖ ਕਦੇ ਲਾਈ, ਮੈਂ ਰੋਵਾਂ ਤੈਨੂੰ ਯਾਦ ਕਰਕੇ। ਮੈਂ ਰੋਵਾਂ ਤੈਨੂੰ ਯਾਦ ਕਰਕੇ ਸੱਜਣਾ, ਮੈਂ ਰੋਵਾਂ ਤੈਨੂੰ ਯਾਦ ਕਰਕੇ,
ਸੱਜਣਾ, ਮੈਂ ਰੋਵਾਂ ਤੈਨੂੰ ਯਾਦ ਕਰਕੇ।
ਮੈਨੂੰ ਤੇਰੇ ਭੁਲੇਖੇ ਪੈਂਦੇ ਨੇ, ਮੈਨੂੰ ਤੇਰੇ ਭੁਲੇਖੇ ਪੈਂਦੇ ਨੇ, ਮੈਨੂੰ ਤੇਰੇ ਭੁਲੇਖੇ ਪੈਂਦੇ ਨੇ, ਮੈਨੂੰ ਲੋਕ ਸ਼ੁਦਾਈ ਕਹਿੰਦੇ ਨੇ। ਕਿਸੇ ਵੇਲੇ ਹੰਝੂ ਸੁੱਕਦੇ ਨਹੀਂ,
ਕਿਸੇ ਵੇਲੇ ਹੰਝੂ ਸੁੱਕਦੇ ਨਹੀਂ, ਕਿਸੇ ਵੇਲੇ ਹੰਝੂ ਸੁੱਕਦੇ ਨਹੀਂ,
ਕਿਸੇ ਵੇਲੇ ਹੰਝੂ ਸੁੱਕਦੇ ਨਹੀਂ,
ਕਿਸੇ ਵੇਲੇ ਹੰਝੂ ਸੁੱਕਦੇ ਨਹੀਂ।
ਮੇਰੇ ਸੱਜਣਾ ਹੋ ਕੇ ਮੁੱਕਦੇ ਨਹੀਂ। ਸੌਂਹ ਰੱਬ ਦੀ ਨਾ ਅੱਖ ਕਦੇ ਲਾਈ, ਮੈਂ ਰੋਵਾਂ ਤੈਨੂੰ ਯਾਦ ਕਰਕੇ। ਮੈਂ ਰੋਵਾਂ ਤੈਨੂੰ ਯਾਦ ਕਰਕੇ ਸੱਜਣਾ। ਹਾਸਿਆਂ ਤੋਂ ਚੰਗੇ ਮੈਨੂੰ ਲੱਗਦੇ ਨੇ ਅੱਥਰੂ।
ਹਾਸਿਆਂ ਤੋਂ ਚੰਗੇ ਮੈਨੂੰ
ਹਾਸਿਆਂ ਤੋਂ ਚੰਗੇ ਮੈਨੂੰ ਲੱਗਦੇ ਨੇ ਅੱਥਰੂ। ਜਿਹੜੀ ਤੇਰੀ ਯਾਦ ਵਿੱਚ,
ਜਿਹੜੇ ਤੇਰੀ ਯਾਦ ਵਿੱਚ,
ਜਿਹੜੇ ਤੇਰੀ ਯਾਦ ਵਿੱਚ,
ਜਿਹੜੇ ਤੇਰੀ ਯਾਦ ਵਿੱਚ
ਵਗਦੇ ਨੇ ਅੱਥਰੂ।
ਸਭ ਖੁਦਾਈ, ਜਦੋਂ ਮਿੱਟੀ ਸਭ ਖੁਦਾਈ।
ਸੌਂਹ ਰੱਬ ਦੀ ਨਾ ਅੱਖ ਕਦੇ ਲਾਈ। ਤੂੰ ਕੀ ਜਾਣੇ, ਤੂੰ ਕੀ, ਸੌਂਹ ਰੱਬ ਦੀ ਨਾ ਅੱਖ ਕਦੇ ਲਾਈ।
ਮਹਿਰੋਂ ਬਾਬੇ ਨੂੰ ਯਾਦ ਕਰਕੇ, ਸੱਜਣਾ ਮਹਿਰੋਂ ਬਾਬੇ ਨੂੰ ਯਾਦ ਕਰਕੇ, ਸੱਜਣਾ ਮਹਿਰੋਂ ਬਾਬੇ ਨੂੰ ਯਾਦ ਕਰਕੇ।
ਦੇ ਕੇ ਸਾਨੂੰ ਅੱਥਰੂ ਸੁਗਾਤਾਂ ਜਾਣ ਵਾਲਿਆ, ਦੇ ਕੇ ਸਾਨੂੰ ਅੱਥਰੂ ਸੁਗਾਤਾਂ ਜਾਣ ਵਾਲਿਆ। ਕੱਲਿਆਂ ਨੀ ਲੰਘਦੀਆਂ ਰਾਤਾਂ ਜਾਣ ਵਾਲੇ। ਹੱਸ ਹੱਸ ਕੇ ਦੁੱਖੜੇ ਝੱਲੀਏ ਤਾਂ ਗੱਲ ਬਣਦੀ ਏ। ਤਾਂ ਗੱਲ ਬਣਦੀ ਏ। ਸੋਹਣੇ ਯਾਰ ਨੂੰ ਰਾਜ਼ੀ ਕਰੀਏ ਤਾਂ ਗੱਲ ਬਣਦੀ ਏ। ਸੋਹਣੇ ਯਾਰ ਨੂੰ ਰਾਜ਼ੀ ਕਰੀਏ ਤਾਂ ਗੱਲ ਬਣਦੀ ਏ। ਰਾਜ਼ੀ ਕਰੀਏ ਤਾਂ ਗੱਲ ਬਣਦੀ ਏ। ਪੀਰਾਂ ਨੂੰ ਰਾਜ਼ੀ ਕਰੀਏ ਤਾਂ ਗੱਲ, ਪੀਰਾਂ ਨੂੰ ਰਾਜ਼ੀ ਕਰੀਏ ਤਾਂ ਗੱਲ ਬਣਦੀ ਏ। ਆਪਣੇ ਮੂੰਹੋਂ ਮੰਗੀਆਂ ਮੁਰਾਦਾਂ 'ਚ ਪਾ ਲਿਓ। ਇੱਕ ਵਾਰੀ ਸੱਚੇ ਦਿਲੋਂ ਮੰਗ ਕੇ ਜਾਇਓ, ਜਿਹੜੀ ਵੀ ਮੰਗ ਮੰਗਣੀ ਹੈ। ਲੱਗੀਆਂ ਨੇ ਮੌਜਾਂ, ਲੱਗੀਆਂ ਨੇ ਮੌਜਾਂ, ਨੇ ਮੌਜਾਂ, ਹੁਣ ਲਾਈ ਰੱਖੀਂ ਸੋਹਣਿਆ, ਚੰਗਿਆਂ ਤੇ ਮੰਦਿਆਂ ਨਿਭਾਈ ਰੱਖੀਂ ਸੋਹਣਿਆ। ਦਾਤਾ ਦੇ ਗੁਲਾਮਾਂ ਦਾ ਮੈਂ ਅਦਨਾ ਗੁਲਾਮ ਹਾਂ। ਚੜ੍ਹੀ ਹੋਈ ਗੁੱਡੀ ਨੂੰ, ਚੜ੍ਹੀ ਹੋਈ ਗੁੱਡੀ ਨੂੰ ਚੜ੍ਹਾਈ ਰੱਖੀਂ ਸੋਹਣਿਆ।